ਕਈ ਵਾਰ ਕਿਸੇ ਦੀ ਗਲਤੀ ਦਾ ਹਰਜਾਨਾ ਕਿਸੇ ਹੋਰ ਨੂੰ ਭੁਗਤਣਾ ਪੈ ਜਾਂਦਾ ਹੈ ਤੇ ਉਸ ਹਰਜਾਨੇ ਦੇ ਕਾਰਨ ਅਗਲੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਤੇ ਜਦੋਂ ਫਿਰ ਪਤਾ ਲੱਗਦਾ ਹੈ ਕਿ ਉਸ ਬੰਦੇ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ, ਤਾਂ ਫਿਰ ਸਿਰਫ ਪਛਤਾਵੇ ਤੋਂ ਬਗੈਰ ਹੋਰ ਕੁਝ ਵੀ ਨਹੀਂ ਬਚਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਦੋ ਮੁੰਡਿਆਂ ਦੇ ਉੱਤੇ ਕਤਲ ਦਾ ਇਲਜ਼ਾਮ ਲੱਗਦਾ ਹੈ, ਉਹਨਾਂ ਤੇ ਕੇਸ ਦਰਜ ਹੁੰਦਾ, ਉਹ ਜੇਲ੍ਹ ਵੀ ਕੱਟ ਆਉਂਦੇ ਨੇ, ਪਰ ਉਸ ਤੋਂ ਬਾਅਦ ਜਦੋਂ ਸਾਰੀ ਕਹਾਣੀ ਖੁੱਲ੍ਹਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ ਦੌਸਾ ਤੇ ਇਸ ਦੇ ਅਧੀਨ ਪੈਂਦਾ ਮਹਿੰਦੀਪੁਰ ਬਾਲਾ ਜੀ। ਇੱਥੇ ਇੱਕ ਧਾਰਮਿਕ ਸਥਾਨ ਬਣਿਆ ਹੋਇਆ ਜਿੱਥੇ ਲੋਕ ਦੂਰੋਂ ਦੂਰੋਂ ਦਰਸ਼ਨਾਂ ਨੂੰ ਆਉਂਦੇ ਨੇ। ਸੂਰਜ ਕੁਮਾਰ ਗੁਪਤਾ, ਉਸ ਦੀ ਪਤਨੀ ਉਰਮਿਲਾ ਤੇ ਉਸ ਦੀ ਬੇਟੀ ਆਰਤੀ ਵੀ ਇੱਥੇ ਆਉਂਦੇ ਨੇ। ਉਹ ਹੁਣ ਦਰਸ਼ਨ ਕਰਨ ਤੋਂ ਬਾਅਦ ਬਾਜ਼ਾਰ ਘੁੰਮਦੇ ਨੇ। ਬਾਜ਼ਾਰ ਘੁੰਮਦੇ ਘੁੰਮਦੇ ਮੁੰਬਈ ਵਾਲੀ ਧਰਮਸ਼ਾਲਾ ਕੋਲ ਪਹੁੰਚਦੇ ਨੇ ਤੇ ਉਸ ਧਰਮਸ਼ਾਲਾ ਦੇ ਸਾਹਮਣੇ ਇੱਕ ਤਸਵੀਰਾਂ ਦੀ ਦੁਕਾਨ ਹੁੰਦੀ ਹੈ। ਉਸ ਦੁਕਾਨ ਦੇ ਵਿੱਚ ਇਹ ਤਿੰਨੋਂ ਤਸਵੀਰਾਂ ਦੇਖਣ ਲਈ ਵੜ ਜਾਂਦੇ ਨੇ। ਦੁਕਾਨ ਦੇ ਵਿੱਚ ਗੋਪਾਲ ਸੈਣੀ ਤੇ ਸੋਨੂ ਸੈਣੀ ਹੁੰਦੇ ਨੇ ਜੋ ਤਸਵੀਰਾਂ ਵੇਚ ਰਹੇ ਸੀ। ਹੁਣ ਸੋਨੂ ਸੈਣੀ ਤੇ ਆਰਤੀ ਆਰਤੀ ਸੋਨੂ ਸੈਣੀ ਤੋਂ ਤਸਵੀਰਾਂ ਦੇ ਮੁੱਲ ਪੁੱਛ ਰਹੀ ਸੀ, ਉਹਨਾਂ ਬਾਰੇ ਜਾਣਕਾਰੀ ਲੈ ਰਹੀ ਸੀ, ਤਾਂ ਸੋਨੂ ਉਸ ਨੂੰ ਜਾਣਕਾਰੀ ਦੇ ਰਿਹਾ ਸੀ, ਮੁੱਲ ਵੀ ਦੱਸ ਰਿਹਾ ਸੀ। ਐਦਾਂ ਕਰਦੇ ਕਰਦੇ ਆਰਤੀ ਤੇ ਸੋਨੂ ਦੋਨਾਂ ਦੀਆਂ ਅੱਖਾਂ ਚਾਰ ਹੋ ਜਾਂਦੀਆਂ, ਇਹਨਾਂ ਨੂੰ ਅੱਖਾਂ ਅੱਖਾਂ ਵਿੱਚ ਹੀ ਪਿਆਰ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਇੱਕ ਦੂਜੇ ਨਾਲ ਨੰਬਰ ਐਕਸਚੇਂਜ ਕਰ ਲੈਂਦੇ ਆ। ਹੁਣ ਆਰਤੀ ਆਪਣੇ ਘਰ ਚਲੀ ਜਾਂਦੀ ਹੈ ਤੇ ਸੋਨੂ ਆਪਣੇ ਘਰ ਚਲਿਆ ਜਾਂਦਾ ਹੈ, ਪਰ ਇਹਨਾਂ ਦੀ ਆਪਸ ਵਿੱਚ ਗੱਲ ਹੁੰਦੀ ਰਹਿੰਦੀ ਹੈ। ਇਹਨਾਂ ਦਾ ਪਿਆਰ ਇੱਥੋਂ ਤੱਕ ਵੱਧ ਜਾਂਦਾ ਹੈ ਕਿ ਇਹਨਾਂ ਨੂੰ ਲੱਗਦਾ ਹੈ ਕਿ ਆਪਾਂ ਲਵ ਮੈਰਿਜ ਕਰਵਾ ਲਈਏ, ਕੋਰਟ ਮੈਰਿਜ ਕਰਵਾ ਲਈਏ। ਪੰਜ ਸਤੰਬਰ ਦੋ ਹਜ਼ਾਰ ਪੰਦਰਾਂ ਦਾ ਦਿਨ ਹੁੰਦਾ ਹੈ। ਅਚਾਨਕ ਆਰਤੀ ਆਪਣੇ ਘਰੋਂ ਲਾਪਤਾ ਹੋ ਜਾਂਦੀ ਹੈ। ਮਾਤਾ ਪਿਤਾ ਬੜੇ ਪਰੇਸ਼ਾਨ ਹੁੰਦੇ ਆ, ਉਸ ਦੀ ਤਲਾਸ਼ ਕਰਦੇ ਨੇ। ਰਿਸ਼ਤੇਦਾਰੀਆਂ ਦੇ ਵਿੱਚ, ਦੋਸਤ ਮਿੱਤਰਾਂ ਦੇ ਵਿੱਚ ਉਸ ਬਾਰੇ ਪੁੱਛਿਆ ਜਾਂਦਾ ਹੈ, ਪਰ ਆਰਤੀ ਦਾ ਕੁਝ ਵੀ ਪਤਾ ਨਹੀਂ ਲੱਗਦਾ। ਆਖਰ ਅੱਠ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ, ਜਾਣੀ ਤਿੰਨ ਦਿਨ ਬਾਅਦ, ਆਰਤੀ ਦਾ ਫੋਨ ਆਉਂਦਾ ਆਪਣੇ ਪਿਤਾ ਸੂਰਜ ਪ੍ਰਕਾਸ਼ ਨੂੰ ਕਿ ਮੈਂ ਕੋਰਟ ਮੈਰਿਜ ਕਰਵਾ ਲਈ ਸੋਨੂ ਸੈਣੀ ਦੇ ਨਾਲ, ਤੁਸੀਂ ਮੇਰੀ ਫਿਕਰ ਨਾ ਕਰੋ, ਤੁਹਾਨੂੰ ਮੇਰੀ ਚਿੰਤਾ ਕਰਨ ਦੀ ਕੋਈ ਲੋੜ, ਮੈਂ ਠੀਕ ਹਾਂ, ਮੈਨੂੰ ਕੋਈ ਵੀ ਪਰੇਸ਼ਾਨੀ ਨਹੀਂ।
ਹੁਣ ਸੂਰਜ ਪ੍ਰਕਾਸ਼ ਨੂੰ ਉਹ ਸੋਨੂ ਸੈਣੀ ਦਾ ਐਡਰੈਸ ਵੀ ਦੱਸਦੀ ਹੈ ਕਿ ਆਹ ਪਿੰਡ ਦੇ ਰਹਿਣ ਵਾਲੇ ਆ। ਹੁਣ ਸੂਰਜ ਪ੍ਰਕਾਸ਼ ਅਤੇ ਉਸ ਦੀ ਪਤਨੀ ਦੀ ਚਿੰਤਾ ਮੁੱਕ ਜਾਂਦੀ ਹੈ ਕਿ ਸਾਡੀ ਬੇਟੀ ਨੇ ਕੋਰਟ ਮੈਰਿਜ ਕਰਵਾਈ ਹੈ, ਉਹ ਕਿਤੇ ਗਾਇਬ ਨਹੀਂ ਹੋਈ, ਉਸ ਨੂੰ ਕਿਸੇ ਨੇ ਕਿਡਨੈਪ ਨਹੀਂ ਕੀਤਾ ਤੇ ਉਸ ਨਾਲ ਕੋਈ ਮਾੜੀ ਘਟਨਾ ਨਹੀਂ ਹੋਈ। ਤਾਂ ਹੁਣ ਆਰਤੀ ਸੋਨੂ ਸੈਣੀ ਦੇ ਨਾਲ ਉਸ ਦੇ ਘਰ ਵਿੱਚ ਰਹਿੰਦੀ ਹੈ, ਆਪਣੇ ਸਹੁਰੇ ਪਰਿਵਾਰ ਦੇ ਘਰ ਦੇ ਵਿੱਚ ਰਹਿੰਦੀ ਹੈ। ਪਰ ਅੱਠ ਦਿਨ ਹੀ ਬੀਤਦੇ ਆ, ਸੋਲਾਂ ਸਤੰਬਰ ਦੋ ਹਜ਼ਾਰ ਪੰਦਰਾਂ ਆ ਜਾਂਦਾ ਹੈ ਤੇ ਅਚਾਨਕ ਆਰਤੀ ਇਸ ਘਰ ਦੇ ਵਿੱਚੋਂ ਗਾਇਬ ਹੋ ਜਾਂਦੀ ਆ, ਲਾਪਤਾ ਹੋ ਜਾਂਦੀ ਹੈ। ਹੁਣ ਸੋਨੂ ਸੈਣੀ ਤੇ ਉਸ ਦਾ ਪਰਿਵਾਰ ਆਰਤੀ ਦੀ ਤਲਾਸ਼ ਕਰਦਾ ਹੈ, ਪਰ ਆਰਤੀ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਸੋਨੂ ਸੈਣੀ ਨੇ ਸੂਰਜ ਪ੍ਰਕਾਸ਼ ਜਾਣੀ ਆਰਤੀ ਦੇ ਪਿਤਾ ਨੂੰ ਵੀ ਕਾਲ ਕੀਤੀ, ਉਸ ਨੂੰ ਵੀ ਇਸ ਬਾਰੇ ਦੱਸਿਆ ਕਿ ਆਰਤੀ ਭੇਦ ਭਰੀ ਹਾਲਤ ਦੇ ਵਿੱਚ ਘਰੋਂ ਗਾਇਬ ਹੋ ਗਈ, ਅਸੀਂ ਤਲਾਸ਼ ਕਰ ਰਹੇ ਹਾਂ, ਕੀ ਤੁਹਾਡੇ ਕੋਲ ਤਾਂ ਨਹੀਂ ਆਈ? ਤਾਂ ਸੂਰਜ ਪ੍ਰਕਾਸ਼ ਨੇ ਕਿਹਾ ਕਿ ਸਾਡੇ ਕੋਲ ਨਹੀਂ ਆਈ। ਤਾਂ ਸੂਰਜ ਪ੍ਰਕਾਸ਼ ਵੀ ਇੱਥੇ ਆਉਂਦਾ ਹੈ। ਹੁਣ ਤਲਾਸ਼ ਕੀਤੀ ਜਾਂਦੀ ਹੈ ਪਰ ਆਰਤੀ ਨਹੀਂ ਮਿਲਦੀ। ਉੱਤਰ ਪ੍ਰਦੇਸ਼ ਦੇ ਮਥੁਰਾ ਜ਼ਿਲ੍ਹੇ ਦੀ ਵਰਿੰਦਾਵਨ ਕੋਤਵਾਲੀ ਦੇ ਵਿੱਚ ਗੁੰਮਸ਼ੁਦਗੀ ਦੀ ਆਰਤੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਪੁਲਿਸ ਰਿਪੋਰਟ ਤਾਂ ਲਿਖ ਲੈਂਦੀ ਹੈ, ਪਰ ਇਸ ਰਿਪੋਰਟ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਸਮਾਂ ਲੰਘਦਾ ਹੈ, ਤਕਰੀਬਨ ਛੇ ਮਹੀਨੇ ਲੰਘ ਜਾਂਦੇ ਆ, ਪਰ ਆਰਤੀ ਦਾ ਕੁਝ ਵੀ ਪਤਾ ਨਹੀਂ ਲੱਗਦਾ। ਇੱਕ ਦਿਨ ਸੂਰਜ ਪ੍ਰਕਾਸ਼, ਆਰਤੀ ਦਾ ਪਿਤਾ, ਅਖਬਾਰ ਪੜ੍ਹ ਰਿਹਾ ਸੀ। ਅਖਬਾਰ ਪੜ੍ਹਦੇ ਪੜ੍ਹਦੇ ਉਸ ਦੇ ਸਾਹਮਣੇ ਇੱਕ ਖਬਰ ਆਉਂਦੀ ਹੈ ਕਿ ਮਥੁਰਾ ਜ਼ਿਲ੍ਹੇ ਦੇ ਵਿੱਚ ਇੱਕ ਅਣਪਛਾਤੀ ਲਾਸ਼ ਮਿਲੀ ਹੈ। ਤਾਂ ਹੁਣ ਜੋ ਸੂਰਜ ਪ੍ਰਕਾਸ਼ ਸੀ, ਉਹ ਉਸ ਜਿਸ ਥਾਣੇ ਦੇ ਅਧੀਨ ਇਹ ਲਾਸ਼ ਮਿਲੀ ਸੀ ਉੱਥੇ ਜਾਂਦਾ ਹੈ ਤੇ ਉਹ ਲਾਸ਼ ਨੂੰ ਦੇਖਦਾ। ਲਾਸ਼ ਦੀ ਜ਼ਿਆਦਾ ਪਹਿਚਾਣ ਨਹੀਂ ਆ ਰਹੀ ਸੀ, ਪਰ ਸੂਰਜ ਪ੍ਰਕਾਸ਼ ਨੂੰ ਲੱਗਦਾ ਕਿ ਇਹ ਮੇਰੀ ਬੇਟੀ ਆਰਤੀ ਹੈ। ਹੁਣ ਉਹ ਪੁਲਿਸ ਨੂੰ ਕਹਿੰਦਾ ਕਿ ਇਹ ਮੇਰੀ ਬੇਟੀ ਆਰਤੀ ਦੀ ਲਾਸ਼ ਹੈ ਤੇ ਮੈਨੂੰ ਲੱਗਦਾ ਕਿ ਉਸ ਦਾ ਕਤਲ ਸੋਨੂ ਸੈਣੀ, ਗੋਪਾਲ ਸੈਣੀ ਇਹਨਾਂ ਨੇ ਕੀਤਾ ਹੋ ਸਕਦਾ। ਹੁਣ ਪੁਲਿਸ ਸੋਨੂ ਸੈਣੀ ਤੇ ਗੋਪਾਲ ਸੈਣੀ ਉੱਤੇ ਕੇਸ ਦਰਜ ਕਰਦੀ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਸਾਰੀਆਂ ਗੱਲਾਂ ਤੋਂ ਇਨਕਾਰ ਕਰ ਦਿੰਦੇ ਆ ਕਿ ਸਾਡਾ ਸਾਨੂੰ ਨਹੀਂ ਪਤਾ ਕਿ ਇਹ ਕੀ ਹੋਇਆ, ਕਿੱਦਾਂ ਹੋਇਆ, ਸਾਨੂੰ ਨਹੀਂ ਪਤਾ ਕਿ ਆਰਤੀ ਕਿੱਥੇ ਆ ਜਾਂ ਆਰਤੀ ਨੂੰ ਕਿਸ ਨੇ ਮਾਰਿਆ। ਪਰ ਜਦੋਂ ਉਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਉੱਤੇ ਥਰਡ ਡਿਗਰੀ ਵਰਤੀ ਜਾਂਦੀ ਹੈ ਤਾਂ ਫੇਰ ਹੁਣ ਇਹ ਦੋਨੋਂ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ। ਇਹ ਕਹਿੰਦੇ ਨੇ ਕਿ ਹਾਂ, ਅਸੀਂ ਹੀ ਆਰਤੀ ਦਾ ਕਤਲ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਨੌਂ ਮਹੀਨਿਆਂ ਬਾਅਦ ਜੋ ਗੋਪਾਲ ਸੈਣੀ ਹੁੰਦਾ ਉਸ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਅਠਾਰਾਂ ਮਹੀਨਿਆਂ ਬਾਅਦ ਸੋਨੂ ਸੈਣੀ ਦੀ ਜ਼ਮਾਨਤ ਹੋ ਜਾਂਦੀ ਹੈ। ਪਰ ਹੁਣ ਇਹਨਾਂ ਦੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਸੀ। ਲੋਕ ਇਹਨਾਂ ਤੋਂ ਕਿਨਾਰਾ ਕਰਨ ਲੱਗ ਗਏ ਸੀ। ਪਰਿਵਾਰ ਵਾਲੇ ਵੀ ਇਹਨਾਂ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਦੇ ਸੀ ਤੇ ਜੋ ਇਹਨਾਂ ਦੇ ਭੈਣ ਭਰਾ ਸੀ ਉਹ ਵਿਆਹੇ ਜਾ ਚੁੱਕੇ ਸੀ, ਪਰ ਇਹਨਾਂ ਨੂੰ ਕੋਈ ਵੀ ਹੁਣ ਰਿਸ਼ਤਾ ਨਹੀਂ ਕਰਦਾ ਸੀ। ਇੱਥੋਂ ਤੱਕ ਕਿ ਗੋਪਾਲ ਸੈਣੀ ਦੇ ਵਿਆਹ ਦੇ ਵਿੱਚ ਚੌਦਾਂ ਦਿਨ ਰਹਿੰਦੇ ਸੀ ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਇਹਨਾਂ ਨੂੰ ਇਹ ਲੱਗਦਾ ਹੈ ਕਿ ਜਿਵੇਂ ਸਮਾਜ ਨੇ ਇਹਨਾਂ ਦਾ ਬਹਿਸ਼ਕਾਰ ਕਰ ਦਿੱਤਾ ਹੋਵੇ। ਹੁਣ ਸਮਾਂ ਲੰਘਦਾ ਹੈ, ਇਹ ਫੇਰ ਕੰਮ ਕਰਨ ਲੱਗਦੇ ਨੇ। ਤਕਰੀਬਨ ਸੱਤ ਸਾਲਾਂ ਬਾਅਦ ਸੱਤ ਦਸੰਬਰ ਦੋ ਹਜ਼ਾਰ ਬਾਈ ਨੂੰ ਇੱਕ ਬੰਦਾ ਆ ਕੇ ਇਹਨਾਂ ਨੂੰ ਕਹਿੰਦਾ ਹੈ ਕਿ ਮੈਂ ਆਰਤੀ ਵਰਗੀ ਇੱਕ ਔਰਤ ਕੋਈ ਪਿੰਡ ਸੀ ਇੱਕ ਵਿਸ਼ਾਲਾ, ਉਸ ਵਿੱਚ ਦੇਖੀ ਹੈ। ਤਾਂ ਇਹ ਉਸ ਦੀ ਗੱਲ ਤੇ ਜ਼ਿਆਦਾ ਯਕੀਨ ਨਹੀਂ ਕਰਦੇ ਕਿ ਆਰਤੀ ਤਾਂ ਮਰ ਚੁੱਕੀ ਸੀ, ਪਰ ਉਹ ਬੰਦਾ ਬੜੇ ਕੌਨਫੀਡੈਂਸ ਨਾਲ ਕਹਿ ਰਿਹਾ ਸੀ ਕਿ ਮੈਨੂੰ ਲੱਗਦਾ ਹੈ ਕਿ ਉਹ ਆਰਤੀ ਹੀ ਹੈ। ਹੁਣ ਜਦੋਂ ਇੰਨੇ ਕੌਨਫੀਡੈਂਸ ਨਾਲ ਉਹ ਮੁੰਡਾ ਇਹਨਾਂ ਨੂੰ ਗੱਲ ਦੱਸਦਾ ਤਾਂ ਇਹਨਾਂ ਨੂੰ ਲੱਗਦਾ ਕਿ ਜਾ ਕੇ ਦੇਖਿਆ ਜਾਵੇ, ਪਤਾ ਕੀਤਾ ਜਾਵੇ। ਹੁਣ ਇਹ ਵਿਸ਼ਾਲਾ ਪਿੰਡ ਦੇ ਵਿੱਚ ਜਾਂਦੇ ਨੇ ਵਪਾਰੀ ਬਣ ਕੇ, ਪਰ ਉੱਥੇ ਇਹਨਾਂ ਨੂੰ ਆਰਤੀ ਨਹੀਂ ਮਿਲਦੀ। ਫਿਰ ਇਹਨਾਂ ਨੇ ਸੋਚਿਆ ਕਿ ਕੁਝ ਹੋਰ ਕੀਤਾ ਜਾਵੇ ਜਿਸ ਨਾਲ ਆਪਾਂ ਆਰਤੀ ਨੂੰ ਮਿਲ ਸਕੀਏ, ਉਸ ਨਾਲ ਗੱਲਬਾਤ ਕਰ ਸਕੀਏ, ਜਿਸ ਨਾਲ ਆਪਾਂ ਨੂੰ ਕਲੀਅਰ ਹੋ ਜਾਵੇ ਕਿ ਉਹ ਆਰਤੀ ਹੈ। ਉਸ ਤੋਂ ਬਾਅਦ ਇਹ ਸਬਜ਼ੀ ਦਾ ਠੇਲਾ ਲੈ ਕੇ ਉਸ ਪਿੰਡ ਦੇ ਵਿੱਚ ਜਾਂਦੇ ਨੇ ਤੇ ਹੁਣ ਜਿੱਥੇ ਆਰਤੀ ਦਾ ਘਰ ਸੀ ਉਸ ਦੇ ਆਸ-ਪਾਸ ਇਹ ਗੇੜੇ ਦਿੰਦੇ ਨੇ ਤੇ ਹੁੰਦਾ ਉਹੀ ਹੈ, ਕੁਦਰਤੀ ਜੋ ਆਰਤੀ ਹੁੰਦੀ ਹੈ ਉਹ ਘਰੋਂ ਬਾਹਰ ਨਿਕਲ ਆਉਂਦੀ ਹੈ ਤੇ ਇਹਨਾਂ ਦੇ ਕੋਲ ਸਬਜ਼ੀ ਲੈਣ ਆ ਜਾਂਦੀ ਹੈ। ਆਰਤੀ ਤਾਂ ਇਹਨਾਂ ਨੂੰ ਨਹੀਂ ਪਛਾਣਦੀ, ਪਰ ਇਹ ਆਰਤੀ ਨੂੰ ਪਛਾਣ ਲੈਂਦੇ ਆ, ਉਸ ਨਾਲ ਗੱਲਬਾਤ ਕਰਦੇ ਆ, ਸਬਜ਼ੀ ਦਾ ਭਾਅ ਕਰਦੇ ਨੇ, ਸਬਜ਼ੀ ਬਾਰੇ ਗੱਲਬਾਤ ਕਰਦੇ ਆ, ਤਾਂ ਇਹਨਾਂ ਨੂੰ ਕਲੀਅਰ ਹੋ ਜਾਂਦਾ ਕਿ ਇਹ ਆਰਤੀ ਹੀ ਹੈ। ਹੁਣ ਇਹ ਵਾਪਸ ਆ ਕੇ ਮਹਿੰਦੀਪੁਰ ਬਾਲਾ ਜੀ ਥਾਣੇ ਦੇ ਵਿੱਚ ਪੁਲਿਸ ਨੂੰ ਕਹਿੰਦੇ ਨੇ ਕਿ ਆਰਤੀ ਜਿਉਂਦੀ ਹੈ, ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਤੁਹਾਡੀਆਂ ਗੱਲਾਂ ਤੇ ਸਾਨੂੰ ਯਕੀਨ ਨਹੀਂ, ਅਸੀਂ ਤਾਂ ਸਬੂਤਾਂ ਦੇ ਆਧਾਰ ਤੇ ਹੀ ਤੁਹਾਡੀ ਗੱਲ ਮੰਨ ਸਕਦੇ ਹਾਂ, ਤੁਹਾਡੇ ਕਹਿਣ ਨਾਲ ਆਰਤੀ ਜਿਉਂਦੀ ਨਹੀਂ ਹੋ ਸਕਦੀ, ਤੁਸੀਂ ਤਾਂ ਉਸ ਨੂੰ ਮਾਰ ਦਿੱਤਾ। ਜਾਣੀ ਐਦਾਂ ਦੀਆਂ ਗੱਲਾਂ ਜੋ ਹੁੰਦੀਆਂ ਉਹ ਗੋਪਾਲ ਸੈਣੀ ਅਤੇ ਸੋਨੂ ਸੈਣੀ ਦੇ ਨਾਲ ਪੁਲਿਸ ਵਾਲੇ ਕਰਦੇ ਆ। ਹੁਣ ਗੋਪਾਲ ਸੈਣੀ ਤੇ ਸੋਨੂ ਸੈਣੀ ਨੂੰ ਲੱਗਦਾ ਹੈ ਕਿ ਆਪਣਾ ਜੋ ਆਪਣੇ ਉੱਤੇ ਦਾਗ ਲੱਗਿਆ ਉਹ ਵੀ ਧੁਲ ਜਾਵੇਗਾ ਤੇ ਜੋ ਆਪਣੇ ਉੱਤੇ ਕੇਸ ਚੱਲਦਾ ਉਹ ਵੀ ਖਤਮ ਹੋ ਜਾਵੇਗਾ ਜੇ ਆਪਾਂ ਇਹ ਚੀਜ਼ ਪ੍ਰੂਫ ਕਰ ਦਈਏ, ਆਪਾਂ ਕੋਈ ਐਦਾਂ ਦਾ ਆਰਤੀ ਦਾ ਪ੍ਰੂਫ ਲਿਆ ਕੇ ਪੁਲਿਸ ਨੂੰ ਦੇ ਦਈਏ ਤਾਂ ਆਪਣੀ ਜ਼ਿੰਦਗੀ ਵੀ ਸਹੀ ਹੋ ਜਾਏਗੀ ਤੇ ਆਪਣੇ ਤੇ ਜੋ ਕੇਸ ਚੱਲਦਾ ਉਹ ਵੀ ਖਤਮ ਹੋ ਜਾਏਗਾ।
ਹੁਣ ਇਹ ਸਰਕਾਰੀ ਮੁਲਾਜ਼ਮ ਬਣ ਕੇ ਇਸ ਪਿੰਡ ਦੇ ਵਿੱਚ ਜਾਂਦੇ ਨੇ ਤੇ ਆਰਤੀ ਦੇ ਘਰ ਪਹੁੰਚ ਜਾਂਦੇ ਆ। ਆਰਤੀ ਦੇ ਸਹੁਰੇ ਨੂੰ ਮਿਲਦੇ ਆ, ਕਹਿੰਦੇ ਨੇ ਕਿ ਸਰਕਾਰ ਵੱਲੋਂ ਸ਼ੌਚਾਲਿਆ ਬਣਾਉਣ ਵਾਸਤੇ ਪੈਸੇ ਦਿੱਤੇ ਜਾ ਰਹੇ ਆ, ਜਿਸ ਲਈ ਅਸੀਂ ਰਜਿਸਟ੍ਰੇਸ਼ਨ ਕਰਨ ਆਏ ਆ। ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਉਹਨਾਂ ਦੇ ਜੋ ਪ੍ਰੂਫ ਨੇ ਉਹ ਸਾਨੂੰ ਦਿਓ ਤਾਂ ਜੋ ਤੁਹਾਡੀ ਰਜਿਸਟ੍ਰੇਸ਼ਨ ਹੋ ਸਕੇ ਤੇ ਤੁਹਾਨੂੰ ਜੋ ਪੈਸੇ ਨੇ ਉਹ ਮਿਲ ਸਕਣ। ਹੁਣ ਜੋ ਆਰਤੀ ਦਾ ਸਹੁਰਾ ਹੁੰਦਾ ਉਹ ਸਾਰੀ ਡਿਟੇਲ ਇਹਨਾਂ ਨੂੰ ਦਿੰਦਾ ਹੈ ਤੇ ਆਰਤੀ ਦੇ ਪ੍ਰੂਫ ਵੀ ਇਹਨਾਂ ਨੂੰ ਮਿਲ ਜਾਂਦੇ ਆ। ਉਸ ਉੱਤੇ ਵੀ ਆਰਤੀ ਦਾ ਨਾਂ ਆਰਤੀ ਹੁੰਦਾ ਤੇ ਹੁਣ ਇਹਨਾਂ ਨੂੰ ਲੱਗਦਾ ਕਿ ਇਹ ਜੋ ਪ੍ਰੂਫ ਨੇ ਇਹਨਾਂ ਲਈ ਬਹੁਤ ਨੇ ਪੁਲਿਸ ਨੂੰ ਦੇਣ ਲਈ, ਪੁਲਿਸ ਇਸ ਗੱਲ ਤੇ ਯਕੀਨ ਕਰੇਗੀ। ਉਸ ਤੋਂ ਬਾਅਦ ਇਹ ਪ੍ਰੂਫ ਲੈ ਕੇ ਪੁਲਿਸ ਕੋਲ ਜਾਂਦੇ ਨੇ। ਪੁਲਿਸ ਨੂੰ ਯਕੀਨ ਹੋ ਜਾਂਦਾ ਕਿ ਹਾਂ, ਜੋ ਉਹ ਔਰਤ ਆ ਉਹ ਆਰਤੀ ਆ, ਜਿਸ ਦੀ ਹੱਤਿਆ ਦੀ ਸਜ਼ਾ ਇਹ ਦੋਨੋਂ ਭੁਗਤ ਰਹੇ ਨੇ, ਇਹਨਾਂ ਉੱਤੇ ਕੇਸ ਚੱਲ ਰਿਹਾ। ਹੁਣ ਪੁਲਿਸ ਇੱਥੇ ਆਉਂਦੀ ਹੈ, ਆਰਤੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਆਰਤੀ ਮੰਨ ਜਾਂਦੀ ਹੈ ਕਿ ਹਾਂ, ਮੈਂ ਹੀ ਆਰਤੀ ਹਾਂ ਤੇ ਮੈਂ ਹੀ ਸੋਨੂ ਸੈਣੀ ਦੇ ਨਾਲ ਵਿਆਹ ਕਰਵਾਇਆ ਸੀ। ਜਦੋਂ ਇਹ ਗੱਲ ਕਲੀਅਰ ਹੋ ਜਾਂਦੀ ਹੈ ਤਾਂ ਹੁਣ ਪੁਲਿਸ ਵਾਲੇ ਆਰਤੀ ਨੂੰ ਪੁੱਛਦੇ ਨੇ ਕਿ ਜਦੋਂ ਤੈਨੂੰ ਪਤਾ ਸੀ, ਕਿਉਂਕਿ ਤੇਰੇ ਪਿਤਾ ਨੇ ਇਹਨਾਂ ਉੱਪਰ ਇਹ ਕੇਸ ਦਰਜ ਕਰਵਾਇਆ ਸੀ ਕਿ ਇਹਨਾਂ ਨੇ ਆਰਤੀ ਨੂੰ ਮਾਰ ਦਿੱਤਾ, ਤੁਹਾਨੂੰ ਜਦੋਂ ਪਤਾ ਲੱਗ ਗਿਆ, ਪਿਤਾ ਨੂੰ ਵੀ ਕਹਿੰਦੇ ਨੇ ਤੇ ਆਰਤੀ ਨੂੰ ਵੀ ਕਹਿੰਦੇ ਨੇ ਕਿ ਤੂੰ ਇਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਜੇ ਤੂੰ ਵਿਆਹ ਹੀ ਕਰਵਾ ਲਿਆ ਸੀ ਤਾਂ ਤੂੰ ਘੱਟੋ ਘੱਟ ਪੁਲਿਸ ਨੂੰ ਦੱਸਣਾ ਸੀ ਜਾਂ ਇਹਨਾਂ ਦੇ ਸਾਹਮਣੇ ਆਉਣਾ ਸੀ, ਜਿਸ ਨਾਲ ਇਹਨਾਂ ਦੀ ਜ਼ਿੰਦਗੀ ਬਰਬਾਦ ਤਾਂ ਨਾ ਹੁੰਦੀ। ਪਰ ਆਰਤੀ ਨੇ ਕਿਹਾ ਕਿ ਮੈਂ ਜਦੋਂ ਇਹਨਾਂ ਦੇ ਘਰ ਰਹੀ ਅੱਠ ਦਿਨ ਤਾਂ ਮੈਨੂੰ ਲੱਗਿਆ ਕਿ ਇਹ ਘਰ ਸਹੀ ਨਹੀਂ, ਇੱਥੇ ਮੇਰੀਆਂ ਲੋੜਾਂ ਪੂਰੀਆਂ ਨਹੀਂ ਹੋ ਸਕਦੀਆਂ, ਮੈਥੋਂ ਗਲਤੀ ਹੋ ਗਈ। ਤਾਂ ਆਰਤੀ ਸੋਲਾਂ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਘਰ ਛੱਡ ਕੇ ਭੱਜ ਜਾਂਦੀ ਹੈ। ਉਸ ਤੋਂ ਬਾਅਦ ਇਸ ਦੀ ਮੁਲਾਕਾਤ ਜਿੱਥੇ ਹੁਣ ਇਸ ਦੇ ਸਹੁਰੇ ਸੀ ਵਿਸ਼ਾਲਾ ਦੇ ਵਿੱਚ, ਉਸ ਮੁੰਡੇ ਦੇ ਨਾਲ ਹੁੰਦੀ ਹੈ ਤੇ ਇਹ ਉਸ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਇੱਥੇ ਇਸ ਨੂੰ ਸਭ ਕੁਝ ਠੀਕ ਲੱਗ ਰਿਹਾ ਸੀ, ਇਸ ਦਾ ਮਨਪਸੰਦ ਇਹ ਘਰ ਹੋ ਜਾਂਦਾ ਹੈ ਕਿਉਂਕਿ ਇੱਥੇ ਇਸ ਦੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਸੀ, ਸਭ ਕੁਝ ਇਸ ਨੂੰ ਮਿਲ ਰਿਹਾ ਸੀ। ਇਸ ਨੇ ਕਿਹਾ ਕਿ ਇਸ ਕਰਕੇ ਹੀ ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸੀ ਕਿ ਮੇਰਾ ਪਹਿਲਾਂ ਵਿਆਹ ਸੋਨੂ ਸੈਣੀ ਦੇ ਨਾਲ ਹੋਇਆ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਜੋ ਮੇਰੀ ਜ਼ਿੰਦਗੀ ਚੱਲ ਰਹੀ ਆ ਉਸ ਵਿੱਚ ਕੋਈ ਐਦਾਂ ਦੀ ਗੱਲ ਆਵੇ ਜਿਸ ਨਾਲ ਮੇਰੇ ਪਤੀ ਨੂੰ ਕੋਈ ਦੁੱਖ ਲੱਗੇ ਜਾਂ ਸਾਡੇ ਵਿੱਚ ਕੋਈ ਦੂਰੀਆਂ ਪੈਣ। ਇਸ ਕਰਕੇ ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ ਆਪਣੇ ਘਰ ਦੇ ਵਿੱਚ ਕਿ ਮੇਰਾ ਪਹਿਲਾਂ ਵਿਆਹ ਸੋਨੂ ਸੈਣੀ ਦੇ ਨਾਲ ਹੋਇਆ ਸੀ। ਤੇ ਉਧਰ ਜੋ ਸੂਰਜ ਪ੍ਰਕਾਸ਼ ਆਰਤੀ ਦੇ ਪਿਤਾ ਸੀ ਉਸ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਮੇਰੀ ਬੇਟੀ ਨੇ ਤਾਂ ਦੂਸਰਾ ਵਿਆਹ ਕਰਵਾ ਲਿਆ, ਪਰ ਉਸ ਨੇ ਵੀ ਪੁਲਿਸ ਕੋਲ ਜਾ ਕੇ ਇਹ ਗੱਲ ਦੱਸਣ ਦੀ ਲੋੜ ਨਹੀਂ ਸਮਝੀ ਕਿ ਮੈਂ ਪੁਲਿਸ ਨੂੰ ਦੱਸ ਦੇਵਾਂ ਕਿ ਜੋ ਆਰਤੀ ਆ ਉਹ ਜਿਉਂਦੀ ਆ, ਜੋ ਇਹ ਮੁੰਡੇ ਕਤਲ ਦੇ ਇਲਜ਼ਾਮ ਦੇ ਵਿੱਚ ਸਜ਼ਾ ਕੱਟ ਕੇ ਆਏ ਨੇ ਜਾਂ ਇਹਨਾਂ ਉੱਪਰ ਕੇਸ ਚੱਲ ਰਿਹਾ, ਇਹ ਬੇਕਸੂਰ ਨੇ। ਉਹਨਾਂ ਨੇ ਆਪਣਾ ਠੀਕ ਦੇਖ ਲਿਆ, ਆਰਤੀ ਦੇ ਪਰਿਵਾਰ ਨੇ ਤੇ ਆਰਤੀ ਨੇ, ਪਰ ਸੋਨੂ ਸੈਣੀ ਤੇ ਗੋਪਾਲ ਸੈਣੀ ਜਿਨ੍ਹਾਂ ਦੀ ਉਹਨਾਂ ਕਰਕੇ ਜ਼ਿੰਦਗੀ ਬਰਬਾਦ ਹੋ ਗਈ, ਉਸ ਬਾਰੇ ਉਹਨਾਂ ਨੇ ਨਹੀਂ ਸੋਚਿਆ। ਜਦੋਂ ਗੋਪਾਲ ਸੈਣੀ ਅਤੇ ਸੋਨੂ ਸੈਣੀ ਤੋਂ ਪੁੱਛਿਆ ਗਿਆ ਕਿ ਤੁਸੀਂ ਜੋ ਜੁਰਮ ਕੀਤਾ ਹੀ ਨਹੀਂ ਸੀ ਉਹ ਕਿਉਂ ਕਬੂਲ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਸਾਡੇ ਉੱਤੇ ਬੜਾ ਤਸ਼ੱਦਦ ਕੀਤਾ, ਥਰਡ ਡਿਗਰੀ ਇਸਤੇਮਾਲ ਕੀਤੀ, ਜਿਸ ਕਾਰਨ ਸਾਨੂੰ ਮਜਬੂਰ ਹੋ ਕੇ ਇਹ ਗੱਲ ਮੰਨਣੀ ਪਈ ਕਿ ਹਾਂ, ਆਰਤੀ ਦਾ ਕਤਲ ਅਸੀਂ ਕੀਤਾ, ਜਦ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਦੋ ਮੁੰਡੇ ਜਿਨ੍ਹਾਂ ਨੇ ਕੋਈ ਅਪਰਾਧ ਹੀ ਨਹੀਂ ਕੀਤਾ ਸੀ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ, ਉਹ ਕਤਲ ਦੇ ਕੇਸ ਦੇ ਵਿੱਚ ਸਜ਼ਾ ਕੱਟ ਆਉਂਦੇ ਨੇ ਦੂਸਰੇ ਬੰਦੇ ਦੀ ਗਲਤੀ ਕਾਰਨ। ਸੋ ਇਹ ਜਦੋਂ ਸਾਰੀ ਖਬਰ, ਸਾਰੀ ਘਟਨਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕ ਪੜ੍ਹ ਕੇ, ਲੋਕ ਸੁਣ ਕੇ ਹੈਰਾਨ ਹੋ ਜਾਂਦੇ ਆ ਕਿ ਐਦਾਂ ਕਿਵੇਂ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।